ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹਰੀਆਂ ਮਿਰਚਾਂ ਦਾ ਆਚਾਰ ਪਾਉਣ ਵਾਸਤੇ ਇੱਥੇ ਮੈਂ 200 ਗ੍ਰਾਮ ਹਰੀਆਂ ਮਿਰਚਾਂ ਲਈਆਂ ਨੇ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਤੇ ਮੈਂ ਕੱਪੜੇ ਦੇ ਨਾਲ ਵੀ ਇਹਨਾਂ ਨੂੰ ਪੂੰਝ ਲਿਆ, ਕਿਉਂਕਿ ਜੇ ਮਿਰਚਾਂ ਥੋੜੀਆਂ ਜਿਹੀਆਂ ਵੀ ਗਿੱਲੀਆਂ ਰਹਿ ਗਈਆਂ ਤਾਂ ਅਚਾਰ ਖਰਾਬ ਹੋ ਜਾਣਾ ਹੈ। ਇਸ ਲਈ ਮਿਰਚਾਂ ਚੰਗੀ ਤਰ੍ਹਾਂ ਸੁੱਕੀਆਂ ਹੋਈਆਂ ਹੋਣੀਆਂ ਚਾਹੀਦੀਆਂ ਨੇ ਤੇ ਇਹਨਾਂ ਨੂੰ ਮੈਂ ਧੋ ਕੇ ਚੰਗੀ ਤਰ੍ਹਾਂ ਸੁਕਾ ਲਿੱਤਾ ਹੋਇਆ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਮਿਰਚਾਂ ਦੇ ਜਿੰਨੇ ਵੀ ਇਹ ਡੰਡੀਆਂ ਹੈਗੀਆਂ ਨੇ, ਇਹ ਸਾਰੀਆਂ ਉਤਾਰ ਲੈਣੀਆਂ ਨੇ। ਤੇ ਮੈਂ ਮਿਰਚ ਨੂੰ ਇਸ ਤਰ੍ਹਾਂ ਕੱਟਾਂਗੀ। ਤੁਸੀਂ ਆਪਣੇ ਹਿਸਾਬ ਨਾਲ ਹੀ ਜੇ ਜ਼ਿਆਦਾ ਵੱਡਾ ਸਾਈਜ਼ ਰੱਖਣਾ ਤਾਂ ਜ਼ਿਆਦਾ ਵੱਡਾ ਰੱਖ ਸਕਦੇ ਹੋ, ਤੇ ਜੇ ਛੋਟਾ ਰੱਖਣਾ ਹੈ ਤਾਂ ਅਚਾਰ ਦਾ ਸਾਈਜ਼ ਦੇਖੋ ਛੋਟਾ ਰੱਖ ਸਕਦੇ ਹੋ। ਮੈਂ ਇੰਨੇ ਕੁ ਸਾਈਜ਼ ਦੇ ਸਾਰੇ ਪੀਸ ਕੱਟ ਕੇ ਤਿਆਰ ਕਰਨੇ ਨੇ, ਬਹੁਤ ਜ਼ਿਆਦਾ ਵੱਡੇ ਵੱਡੇ ਪੀਸ ਨਹੀਂ ਮੈਂ ਕਰਨੇ। ਤੇ ਸਾਰੀਆਂ ਮਿਰਚਾਂ ਮੈਂ ਇਸੇ ਤਰ੍ਹਾਂ ਹੀ ਕੱਟ ਕੇ ਰੱਖ ਲੈਣੀਆਂ ਨੇ। ਮਿਰਚਾਂ ਮੈਂ ਸਾਰੀਆਂ ਇੱਥੇ ਕੱਟ ਕੇ ਰੱਖ ਲਿੱਤੀਆਂ ਹੋਈਆਂ ਨੇ ਤੇ ਹੁਣ ਇਹਦਾ ਮਸਾਲਾ ਬਣਾਉਣ ਦੀ ਤਿਆਰੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ 2 ਚਮਚ ਸੌਂਫ ਪਾ ਲਾਂਗੇ ਬਰਤਨ ਦੇ ਵਿੱਚ ਤੇ ਨਾਲ ਹੀ 1 ਚਮਚ ਭਰ ਕੇ ਸਾਬਤ ਧਨੀਆ, ਅੱਧਾ ਚਮਚ ਮੇਥੀ ਦਾਣਾ, 1 ਚਮਚ ਭਰ ਕੇ ਰਾਈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਬਿਲਕੁਲ ਲੋ ਫਲੇਮ ਦੇ ਉੱਪਰ 2 ਮਿੰਟ ਤੱਕ ਰੋਸਟ ਕਰਨਾ ਹੈ, ਤਾਂ ਜੋ ਇਹਨਾਂ ਦਾ ਜਿੰਨਾ ਵੀ ਮੋਇਸਚਰ ਹੈਗਾ ਉਹ ਸਾਰਾ ਨਿਕਲ ਜੇ। ਜਾਂ ਤਾਂ ਫਿਰ ਤੁਸੀਂ ਇਹਨਾਂ ਨੂੰ 2-3 ਘੰਟੇ ਲਈ ਧੁੱਪ ਵੀ ਲਵਾ ਸਕਦੇ ਹੋ, ਪਰ ਮੈਂ ਇਸੇ ਤਰ੍ਹਾਂ ਹੀ ਇਹਦਾ ਮੋਇਸਚਰ ਨਿਕਾਲਾਂਗੀ ਇਹਨੂੰ ਰੋਸਟ ਕਰਕੇ। 2 ਮਿੰਟ ਤੋਂ ਜ਼ਿਆਦਾ ਇਹਨੂੰ ਰੋਸਟ ਨਹੀਂ ਕਰਨਾ, ਕਿਉਂਕਿ ਜੇ ਇਹ ਮਸਾਲੇ ਜ਼ਿਆਦਾ ਭੁੱਜ ਗਏ ਤਾਂ ਫਿਰ ਇਹ ਕੌੜੇ ਲੱਗਦੇ ਨੇ, ਇਹ ਵਧੀਆ ਨਹੀਂ ਬਣਦਾ ਫਿਰ ਅਚਾਰ। ਸਿਰਫ 2 ਮਿੰਟ ਤੱਕ ਹੀ ਇਹਨਾਂ ਨੂੰ ਰੋਸਟ ਕਰਨਾ। ਇਸ ਅਚਾਰ ਦੇ ਵਿੱਚ ਆਪਾਂ ਕਲੌਂਜੀ ਵੀ ਪਾਵਾਂਗੇ, ਪਰ ਕਲੌਂਜੀ ਨੂੰ ਆਪਾਂ ਰੋਸਟ ਨਹੀਂ ਕਰਨਾ, ਉਹ ਜਦੋਂ ਮਸਾਲਾ ਪੀਸਾਂਗੇ ਉਸ ਟਾਈਮ ਤੇ ਪਾਵਾਂਗੇ ਕਲੌਂਜੀ ਨੂੰ। ਮਿੰਟ ਹੋ ਗਏ ਨੇ ਤੇ ਮਸਾਲਾ ਭੁੰਨਿਆ ਜਾ ਚੁੱਕਾ ਹੈ ਤੇ ਹੁਣ ਇਸ ਨੂੰ ਆਪਾਂ ਠੰਡਾ ਹੋਣ ਦੇ ਲਈ ਪਲੇਟ 'ਚ ਕੱਢ ਦਾਂਗੇ। ਦੇਖੋ, ਕਈ ਇਹਦੇ ਵਿੱਚ ਨਾ ਕਾਲੀਆਂ ਮਿਰਚਾਂ ਵੀ ਪਾਉਂਦੇ ਨੇ, ਆਪਾਂ ਕਾਲੀਆਂ ਮਿਰਚਾਂ ਇਹਦੇ 'ਚ ਨਹੀਂ ਪਾਣੀਆਂ, ਕਿਉਂਕਿ ਹਰੀਆਂ ਮਿਰਚਾਂ ਤਾਂ ਵੈਸੇ ਹੀ ਕੌੜੀਆਂ ਹੁੰਦੀਆਂ ਨੇ, ਇਸ ਲਈ ਕਾਲੀਆਂ ਮਿਰਚਾਂ ਪਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਤੇ ਥੋੜਾ ਜਿਹਾ ਆਪਾਂ ਇਹ ਮਸਾਲੇ ਨੂੰ ਫੈਲਾ ਦਿੰਨੇ ਆ ਤਾਂ ਜੋ ਜਲਦੀ ਠੰਡਾ ਹੋ ਜੇ। ਜਦੋਂ ਠੰਡਾ ਹੋਏਗਾ ਉਦੋਂ ਹੀ ਇਹਨੂੰ ਪੀਸਣਾ ਹੈ। ਤੇ ਉਸ ਤੋਂ ਬਾਅਦ ਇੱਕ ਤਿਆਰੀ ਹੋਰ ਕਰਕੇ ਰੱਖ ਲੈਂਦੇ ਆ ਇਹਦੀ। ਸੁੱਕੇ ਮਸਾਲੇ ਜਿੰਨੀ ਦੇਰ ਠੰਡੇ ਹੋ ਰਹੇ ਨੇ ਉਨੀ ਦੇਰ ਆਪਾਂ ਇਹ ਵਾਲੀ ਤਿਆਰੀ ਵੀ ਕਰ ਲੈਂਦੇ ਆ। ਇਹ ਇੱਥੇ ਮੈਂ ਇੱਕ ਵੱਡਾ ਕੱਪ ਸਰੋਂ ਦਾ ਤੇਲ ਲਿਆ, ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ ਤੇ ਗਰਮ ਹੋਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਠੰਡੇ ਹੋਣ ਦੇਵਾਂਗੇ, ਉਸ ਤੋਂ ਬਾਅਦ ਹੀ ਇਹਦਾ ਇਸਤੇਮਾਲ ਕਰਨਾ ਹੈ। ਮਸਾਲੇ ਠੰਡੇ ਹੋ ਚੁੱਕੇ ਨੇ, ਹੁਣ ਇਹਨਾਂ ਨੂੰ ਮਿਕਸੀ ਦੇ ਜਾਰ ਦੇ ਵਿੱਚ ਪਾ ਕੇ ਪੀਸਾਂਗੇ।
ਅੱਧਾ ਚਮਚ ਕਲੌਂਜੀ ਵੀ ਪਾਵਾਂਗੇ ਇਹਦੇ ਵਿੱਚ ਤੇ ਇਹਨਾਂ ਮਸਾਲਿਆਂ ਨੂੰ ਹੁਣ ਪੀਸ ਲਾਂਗੇ। ਮਸਾਲੇ ਪੀਸੇ ਗਏ ਨੇ। ਇਹਨਾਂ ਨੂੰ ਬਹੁਤ ਜ਼ਿਆਦਾ ਫਾਈਨ ਨਹੀਂ ਪੀਸਣਾ ਸੀ ਆਪਾਂ, ਦਰਦਰਾ ਜਿਹਾ ਹੀ ਪੀਸਣਾ ਸੀ ਤੇ ਦਰਦਰੇ ਹੀ ਇਹ ਮੈਂ ਪੀਸੇ ਨੇ। ਤੇ ਨਾਲ ਹੀ ਨਾਲ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਮਸਾਲੇ ਵੀ ਪੀਸੇ ਗਏ ਨੇ ਤੇ ਹੁਣ ਇੱਕ ਸਾਈਡ ਤੇ ਜਿਹੜਾ ਤੇਲ ਗਰਮ ਕਰਨ ਲਈ ਰੱਖਿਆ ਹੋਇਆ, ਉਹ ਵੀ ਜਦੋਂ ਠੰਡਾ ਹੋ ਜਾਏਗਾ, ਫਿਰ ਆਪਾਂ ਅੱਗੇ ਦੀ ਤਿਆਰੀ ਸ਼ੁਰੂ ਕਰਦੇ ਹਾਂ। ਮਸਾਲੇ ਪੀਸੇ ਗਏ ਨੇ ਤੇ ਤੇਲ ਠੰਡਾ ਹੋ ਰਿਹਾ ਹੈ। ਉਨੀ ਦੇਰ ਤੱਕ ਮੈਂ ਤੁਹਾਨੂੰ ਜ਼ਰੂਰੀ ਟਿਪ ਇਹੀ ਦੱਸੂੰਗੀ ਕਿ ਕੋਈ ਵੀ ਅਚਾਰ ਹੋਵੇ, ਉਹਨੂੰ ਬਣਾਉਣ ਦੇ ਲਈ ਜਿਹੜਾ ਵੀ ਬਰਤਨ ਦਾ ਇਸਤੇਮਾਲ ਆਪਾਂ ਕਰ ਰਹੇ ਹਾਂ, ਉਹ ਬਰਤਨ ਹੈਗਾ ਨਾ ਜਿਹੜਾ, ਹਮੇਸ਼ਾ ਸੁੱਕਿਆ ਹੋਇਆ ਹੋਣਾ ਚਾਹੀਦਾ ਹੈ। ਜਿਹਦੇ ਵਿੱਚ ਆਪਾਂ ਅਚਾਰ ਸਟੋਰ ਕਰਨਾ ਹੈ, ਉਹ ਵੀ ਬਰਤਨ ਸੁੱਕਿਆ ਹੋਇਆ ਹੋਣਾ ਚਾਹੀਦਾ ਹੈ। ਜਿਹਦੇ ਵਿੱਚ ਆਪਾਂ ਮਸਾਲੇ ਨੂੰ ਪੀਸਣਾ ਹੈ, ਉਹ ਵੀ ਮਿਕਸੀ ਦਾ ਜਾਰ ਜਿਹੜਾ ਹੈਗਾ ਸੁੱਕਿਆ ਹੋਇਆ ਹੋਣਾ ਚਾਹੀਦਾ ਹੈ। ਜਿਹਦੇ ਵਿੱਚ ਆਪਾਂ ਅਚਾਰ ਬਣਾਉਣਾ ਹੈ, ਉਹ ਵੀ ਬਰਤਨ ਆਪਣਾ ਸੁੱਕਿਆ ਹੋਇਆ ਹੋਣਾ ਚਾਹੀਦਾ, ਬਿਲਕੁਲ ਵੀ ਗਿੱਲਾ ਨਹੀਂ ਹੋਣਾ ਚਾਹੀਦਾ। ਤੇ ਤੇਲ ਠੰਡਾ ਹੋ ਗਿਆ ਤੇ ਅਚਾਰ ਆਪਾਂ ਹੁਣ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਮਿਰਚਾਂ ਦੇ ਵਿੱਚ 1.5 ਚਮਚ ਨਮਕ ਦਾ ਪਾਣਾ ਹੈ। ਮਿਰਚਾਂ ਦੇ ਅਚਾਰ ਦੇ ਵਿੱਚ ਜਾਂ ਕੋਈ ਵੀ ਅਚਾਰ ਹੋਵੇ, ਨਮਕ ਹਮੇਸ਼ਾ ਜ਼ਿਆਦਾ ਹੀ ਪੈਂਦਾ ਹੈ। ਮੈਂ 1 ਚਮਚ ਪਾ ਚੁੱਕੀ ਹਾਂ ਇਹਦੇ ਵਿੱਚ ਤੇ ਅੱਧਾ ਚਮਚ ਮੈਂ ਹੋਰ ਪਾਉਂਗੀ ਇਹਦੇ ਵਿੱਚ। ਅੱਧਾ ਚਮਚ ਹਲਦੀ ਪਾਊਡਰ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ। ਇਹ ਕੌੜੀ ਨਹੀਂ ਹੁੰਦੀ, ਇਹ ਆਪਾਂ ਰੰਗਤ ਦੇ ਲਈ ਪਾਈ ਏ। ਹੁਣ ਜਿਹੜਾ ਮਸਾਲਾ ਦਰਦਰਾ ਪੀਸਿਆ ਹੋਇਆ ਉਹ ਪਾਵਾਂਗੇ। ਖੁਸ਼ਬੂ ਬੜੀ ਜ਼ਿਆਦਾ ਵਧੀਆ ਆ ਰਹੀ ਹੈ ਵਾਲੇ ਮਸਾਲੇ ਚੋਂ। ਇਹ ਪਾਉਣ ਤੋਂ ਬਾਅਦ ਹੁਣ ਇਸ ਦੇ ਵਿੱਚ ਪਾਵਾਂਗੇ ਆਪਾਂ ਸਿਰਕਾ। ਮੈਂ ਇੱਥੇ ਸਿਰਕੇ ਦਾ ਇੱਕ ਵੱਡਾ ਚਮਚ ਪਾ ਰਹੀ ਹਾਂ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਦਾਲ ਫੁਲਕਿਆਂ ਨਾਲ ਤਾਂ ਇਹ ਅਚਾਰ ਬਹੁਤ ਜ਼ਿਆਦਾ ਸਵਾਦ ਲੱਗਦਾ ਹੈ। ਤੇ ਇਹ ਜਿਹੜਾ ਤਰੀਕਾ ਮੈਂ ਤੁਹਾਨੂੰ ਦੱਸ ਰਹੀ ਹਾਂ, ਬੜਾ ਸਿੰਪਲ ਜਿਹਾ ਤਰੀਕਾ ਇਹ, ਤੇ ਅਚਾਰ ਐਦਾਂ ਬਣਾਉਣ ਨਾਲ ਸਵਾਦ ਵੀ ਬਹੁਤ ਜ਼ਿਆਦਾ ਬਣਦਾ ਹੈ। ਤੇ ਹੁਣ ਦੇਖੋ, ਕੋਟਿੰਗ ਹੋ ਗਈ ਹੈ ਸਾਰੀ ਮਸਾਲਿਆਂ ਦੀ। ਹੁਣ ਇਸ ਦੇ ਵਿੱਚ ਪਾਵਾਂਗੇ ਤੇਲ। ਤੇਲ ਠੰਡਾ ਹੋ ਗਿਆ ਤੇ ਤੇਲ ਦੇ ਵਿੱਚ ਮੈਂ ਚਮਚ ਦਾ ਚੌਥਾ ਕੁ ਹਿੱਸਾ ਹੀਂਗ ਦਾ ਪਾ ਰਹੀ ਹਾਂ। ਇਹਨੂੰ ਹਿਲਾ ਲੈਣਾ ਚੰਗੀ ਤਰ੍ਹਾਂ।
ਤੇ ਤੇਲ ਜਿਹੜਾ ਹੈਗਾ ਹੁਣ ਪਾ ਦਿੱਤਾ ਆਪਾਂ ਸਾਰਾ ਮਿਰਚਾਂ ਦੇ ਵਿੱਚ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦਾਂਗੇ। ਤੇ ਅਚਾਰ ਦੇਖੋ ਬਿਲਕੁਲ ਬਣ ਕੇ ਤਿਆਰ ਹੋ ਗਿਆ ਹੋਇਆ ਹੈ, ਬਹੁਤ ਵਧੀਆ ਅਚਾਰ ਬਣ ਕੇ ਤਿਆਰ ਹੋਇਆ ਹੈ। ਹੁਣ ਇਹਨੂੰ ਕਿਸੇ ਵੀ ਕੱਚ ਦੇ ਸਾਫ਼ ਸੁਥਰੇ ਕੰਟੇਨਰ ਦੇ ਵਿੱਚ ਸਟੋਰ ਕਰਕੇ ਆਪਾਂ ਰੱਖ ਸਕਦੇ ਹਾਂ। ਜੇ ਤੁਸੀਂ ਇਹਨੂੰ ਥੋੜਾ ਹੋਰ ਜ਼ਿਆਦਾ ਦੇਰ ਲਈ ਸਟੋਰ ਕਰਨਾ ਹੈ ਤਾਂ ਇਸ ਦੇ ਵਿੱਚ ਸਰੋਂ ਦੇ ਤੇਲ ਦੀ ਮਾਤਰਾ ਤੁਸੀਂ ਹੋਰ ਵਧਾ ਸਕਦੇ ਹੋ। ਤੇ ਅਚਾਰ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਇਆ ਹੈ। ਇਹ ਦੇਖੋ ਕਿੰਨਾ ਵਧੀਆ ਅਚਾਰ ਬਣ ਕੇ ਤਿਆਰ ਹੋ ਚੁੱਕਾ ਹੈ।